ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਦੇ ਪੈਂਦੇ ਪਿੰਡ ਸਰਪੁਰ ਦੀ ਗੱਲ ਕੀਤੀ ਜਾਵੇ, ਅੱਜ ਤੋਂ ਕੁਝ ਦਿਨ ਪਹਿਲੇ ਗੁਰਬਾਜ ਸਿੰਘ ਨਾਂ ਦੇ ਵਿਅਕਤੀ ਦੀ ਅਰਮੀਨੀਆ ਵਿੱਚ ਡੈਥ ਹੋਈ ਸੀ। ਉਹ ਡੈਥ ਜਿਹੜੀ ਹੋਈ ਸੀ, ਉਹਦੀ ਡੈੱਡ ਬਾਡੀ ਅੱਜ ਪਿੰਡ ਸਰਗੁੜ ਪਹੁੰਚ ਚੁੱਕੀ ਆ। ਆਹ ਹੁਣ ਇਸ ਅੱਜ ਮੌਕੇ ਤੇ ਆਪਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਮੈਂ ਕੈਮਰਾ ਨੂੰ ਕਹਾਂਗਾ ਵੀ ਸਭ ਕੁਝ ਦਿਖਾਇਆ ਜਾਵੇ। ਤੇ ਜਿਵੇਂ 4 ਵਜੇ ਸੈਂਕੜੇ ਤਾਦਾਦ ਵਿੱਚ ਇੱਥੇ ਸੰਗਤ ਪਹੁੰਚੀ ਆ ਸੰਸਕਾਰ ਵਿੱਚ। ਜਦ ਪਿੰਡ ਦੇ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਦੱਸਿਆ ਵੀ ਬਹੁਤ ਵਧੀਆ ਪਰਿਵਾਰ ਸੀ ਤੇ ਰੋਜੀ ਰੋਟੀ ਦੇ ਕਰਕੇ ਉੱਥੇ ਬਾਹਰ ਮੁਲਕ ਗਿਆ ਸੀ। ਅੱਜ ਉਹਨਾਂ ਦੇ ਪਿੰਡ ਦੇ ਵਸਨੀਕ ਨਾਲ ਆਪਾਂ ਦਿਲਬਾਗ ਸਿੰਘ ਜੀ, ਦਿਲਬਾਗ ਸਿੰਘ ਨਾਲ ਗੱਲਬਾਤ ਕਰਾਂਗੇ, ਉਹ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਨੇ, ਕਿਸ ਤਰ੍ਹਾਂ ਪਰਿਵਾਰ ਸੀ, ਕਦੋਂ ਦਾ ਬਾਹਰ ਗਿਆ।
ਹਾਂਜੀ, ਦਿਲਬਾਗ ਸਿੰਘ।
ਹਾਂਜੀ ਭਾਈ।
ਹਾਂਜੀ, ਇਹ 9 ਮਹੀਨੇ ਹੋ ਗਏ ਇਹਨੂੰ ਮੁੰਡੇ ਨੂੰ ਬਾਹਰ ਗਏ ਅਰਮੀਨੀਆ ਦੇਸ਼, ਤੇ ਉੱਥੇ ਇਹਨਾਂ ਦੀ ਕਹਿੰਦੇ ਅਟੈਕ ਆ ਗਿਆ। ਪਹਿਲਾਂ ਬਿਮਾਰ ਹੋਇਆ ਵਾ, ਫਿਰ ਕਹਿੰਦੇ ਸੈੱਲ ਘੱਟ ਗਏ ਆ, ਫਿਰ ਅਟੈਕ ਦੀ ਸ਼ਿਕਾਇਤ ਹੋ ਗਈ ਆ ਤੇ ਇਹਦੀ ਡੈਥ ਹੋ ਗਈ ਆ। 14 ਤਰੀਕ ਨੂੰ ਇਹਦੀ ਡੈਥ ਹੋ ਗਈ ਹੈ ਜੀ, 14 ਜੂਨ ਨੂੰ। ਤੇ ਅੱਜ 4 ਜੁਲਾਈ ਆ, ਅੱਜ ਸ਼ਮਸ਼ਾਨ ਘਾਟ ਵਿੱਚ ਆ ਗਈ ਹੈ ਬਾਡੀ। ਤੇ ਇਹ ਜਿੰਨਾ ਵੀ ਮਤਲਬ ਇਹ ਕੰਮ ਵਿੱਢਿਆ ਸੀ, ਇਹ ਸੇਵਾ ਵਿੱਢੀ ਸੀ, ਇਹ ਹੈਗਾ ਵਾ ਸਰਬੱਤ ਦਾ ਭਲਾ ਗਰੁੱਪ ਸਾਊਦੀ ਅਰਬ ਵਾਲੇ ਤੇ ਭਾਈ ਕਨ੍ਹਈਆ ਗਰੁੱਪ ਯੂਕੇ ਦਾ ਵਾ। ਉਹਨਾਂ ਨੇ ਸਾਰੀ ਕਾਰਵਾਈ ਪਾਈ ਆ, ਕਿਉਂਕਿ ਸਾਨੂੰ ਇੱਥੇ ਇਹ ਕਈ ਏਜੰਟ ਫੋਨ ਕਰਨ ਡਿਆ ਪਏ ਸੀ ਵੀ ਮਤਲਬ 3,98,000 ਰੁਪਈਆ ਲੱਗੇਗਾ ਤੇ ਫਿਰ ਬਾਡੀ ਆ ਸਕਦੀ ਆ। ਪਰ ਉਹਨਾਂ ਫਿਰ ਇਹ ਦੋ ਗਰੁੱਪ ਨੇ, ਭਾਈ ਕਨ੍ਹਈਆ ਜੀ ਤੇ ਸਰਬੱਤ ਦਾ ਭਲਾ, ਇਹਨਾਂ ਦੇ ਵਿੱਚ ਆਉਣ ਕਰਕੇ ਤੇ ਮਤਲਬ ਸਾਡਾ 1 ਰੁਪਈਆ ਵੀ ਨਹੀਂ ਲੱਗਾ ਤੇ ਬਾਡੀ ਸਹੀ ਸਲਾਮਤ ਆ ਗਈ ਆ। ਪਰ ਇਹ ਆ ਵੀ ਜੇ ਹੁਣ ਨੌਜਵਾਨ ਬਾਹਰ ਜਾਣ ਡੇ ਨੇ, ਉਹਨਾਂ ਦਾ ਕਾਰਨ ਵੇਖੋ ਇੱਕੋ ਹੀ ਆ ਕਿ ਕਰਜ਼ਾ ਚੁੱਕ ਕੇ ਇਹ ਬਾਹਰ ਗਿਆ ਸੀ ਵੀ ਘਰ ਦਾ ਨੁਹਾਰ ਬਦਲਾਂਗਾ, ਘਰ ਦੇ ਮਾਹੌਲ ਨੂੰ ਬਦਲਾਂਗਾ, ਪਰ ਉਹਦੀ ਡੈਥ ਹੋ ਗਈ ਆ। 19.5 ਸਾਲਾਂ ਦਾ ਇਹ ਨੌਜਵਾਨ ਸੀ ਤੇ ਇਹ ਡੈਥ ਹੋਣ ਕਰਕੇ ਹੁਣ ਪਰਿਵਾਰ ਤੇ ਅੱਗੇ ਗਰੀਬ ਹੈ ਤੇ ਬਹੁਤ ਟੁੱਟਿਆ ਪਿਆ ਅੱਗੇ, ਤੇ ਹੁਣ ਇਹ ਭਾਣਾ ਵਰਤ ਗਿਆ ਵਾ ਤੇ ਮਾਂ ਪਿਓ ਤੇ ਵੇਖੋ ਜਿੰਦਾ ਮਰ ਗਿਆ ਵਾ, ਕਿਉਂ ਜੀ ਨਾ ਉਹ ਜੀਂਦਿਆਂ 'ਚ ਨਾ ਉਹ ਮੋਇਆਂ 'ਚ ਆ। ਤੇ ਇਸ ਤੋਂ ਵੱਡਾ ਤੇ ਮਾਂ ਪਿਓ ਵਾਸਤੇ ਦੁੱਖ ਹੀ ਕੋਈ ਨਹੀਂ ਆ, ਕਿਉਂਕਿ ਬੱਚੇ ਜਿਹੜੇ ਨੇ ਉਹ ਆਪਣੇ ਮਾਂ ਪਿਓ ਨੂੰ ਕੰਧਾ ਦਿੰਦੇ ਨੇ, ਪਰ ਇੱਥੇ ਪਿਓ ਨੂੰ ਕੰਧਾ ਦੇਣਾ ਪਿਆ ਵਾ ਆਪਣੇ ਬੱਚੇ ਦੀ ਅਰਥੀ ਨੂੰ। ਤੇ ਸਭ ਤੋਂ ਮੰਦੇ ਭਾਗ ਤੇ ਅਸੀਂ ਇਹੋ ਮੰਨਦੇ ਹਾਂ ਵੀ ਬੱਚੇ ਦੀ ਜਿਹੜੀ ਅਰਥੀ ਆ ਉਹਨੂੰ ਪਿਓ ਨੇ ਕੰਧਾ ਦਿੱਤਾ।
ਇਹ ਗੁਰਬਾਜ ਸਿੰਘ ਦੀ ਡੈੱਡ ਬਾਡੀ ਅੱਜ ਪਿੰਡ ਸਰਪੁਰ ਪਹੁੰਚ ਚੁੱਕੀ ਆ। ਅੱਜ ਉਹਨਾਂ ਦਾ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਉਸ ਸੰਬੰਧ ਕੀ ਕਹਿਣਾ।
ਤੇ ਆਹ 9 ਮਹੀਨੇ, 8-9 ਮਹੀਨੇ ਪਹਿਲਾਂ ਬਾਹਰ ਗਿਆ ਸੀਗਾ ਤੇ ਪਰਿਵਾਰ ਨੇ ਮਾਇਆ ਮੂਇਆ ਚੁੱਕ ਕੇ ਘਲਾਇਆ ਕਿ ਚਲੋ ਬੱਚਾ ਰੋਜੀ ਰੋਟੀ ਕਮਾਉਣ ਗਿਆ, ਬੜੇ ਚਾਵਾਂ ਨਾਲ ਘਲਾਇਆ। ਤੇ 13 ਤਰੀਕ ਦੀ ਰਾਤ ਨੂੰ ਸ਼ਾਮ ਨੂੰ ਫੋਨ ਆਇਆ ਕਿ ਮਾਂ ਮੇਰਾ ਨਾ ਦਮ ਜਿਹਾ ਘੁੱਟਦਾ ਮੇਰਾ ਤੇ ਮੈਂ ਠੀਕ ਨਹੀਂ ਗਾ, ਤੇ ਇੱਕ ਦਵਾਈ ਥੋੜੀ ਜਿਹੀ ਖਾ ਕੇ ਤੇ ਸੌਂ ਗਿਆ ਆ। ਜਦੋਂ ਰਾਤ ਨੂੰ ਮੁੰਡੇ ਕਮਰੇ 'ਚ ਆਏ ਆ, ਉਹਨਾਂ ਨੇ ਆ ਕੇ ਵੇਖਿਆ, ਹਿਲਾਇਆ ਆ ਤੇ ਇਹ ਬੋਲਦਾ ਨਹੀਂ, ਮੂੰਹ ਇਹਦਾ ਖੁੱਲ੍ਹਾ ਸੀਗਾ। ਤੇ ਜਦੋਂ ਐਂਬੂਲੈਂਸ ਨੂੰ ਫੋਨ ਕੀਤਾ ਉੱਥੇ ਡਾਕਟਰਾਂ ਨੂੰ ਬਾਹਰ, ਤੇ ਉਦੋਂ ਡਾਕਟਰਾਂ ਨੇ ਆ ਕੇ ਕਲੀਅਰ ਕਰਤਾ ਕਿ ਉਹ ਡੈੱਡ ਹੋ ਗਿਆ। ਹਾਂਜੀ, ਤੇ
ਤੇ ਬਾਬਾ ਜੀ, ਕਿੰਨੇ ਚਿਰ ਤੋਂ ਗਿਆ ਸੀ ਤੇ ਕਿੰਨੀ ਦੇਰ ਆ ਗਈ ਲੱਗੇ ਉਹਨੂੰ?
ਇਹ 9-8 ਮਹੀਨਿਆਂ ਤੋਂ ਗਿਆ ਸੀ ਜੀ।
ਅੱਛਾ ਜੀ।
ਹਾਂਜੀ, ਤੇ 8 ਮਹੀਨਿਆਂ 'ਚ ਕਦੇ ਕੰਮ ਮਿਲਦਾ ਸੀ, ਕਦੇ ਨਹੀਂ ਮਿਲਦਾ।
ਹਾਂਜੀ।
ਤੇ ਉਹ ਫਿਰ ਇਸੇ ਪਹਿਰੇ ਦੇ ਵਿੱਚ ਹੀ ਕੁਝ ਉੱਥੇ ਰੋਟੀ ਵੀ ਪੂਰੀ ਪ੍ਰੋਪਰ ਨਹੀਂ ਮਿਲੀ ਇਹਨੂੰ।
ਹਾਂਜੀ।
ਹਾਂਜੀ, ਬ੍ਰੈਡ ਬਰੂਡ ਖਾ ਕੇ, ਚੌਲ ਖਾ ਕੇ ਗੁਜ਼ਾਰਾ ਕਰਦਾ ਰਿਹਾ ਤੇ ਸਰੀਰ ਦੀ ਹਾਲਤ ਕਮਜ਼ੋਰ ਸੀ। ਫਿਰ ਵੀ ਉਹ ਹੱਥ ਨਹੀਂ ਛੱਡਦਾ, ਕਹਿੰਦਾ ਕੋਈ ਗੱਲ ਨਹੀਂ ਕਿ ਚਲੋ ਕੰਮ ਚੰਗਾ ਮਿਲ ਜੂਗਾ ਤੇ ਮੈਂ ਅੱਗੇ ਚੱਲ ਜੂਗਾ। ਤੇ ਫਿਰ ਉਹ ਦਿਨ ਹੀ ਨਹੀਂ ਆਇਆ।
ਪਿੱਛੇ ਪਰਿਵਾਰ ਚ
ਪਿੱਛੇ ਪਰਿਵਾਰ ਦੇ ਵਿੱਚ ਇੱਕ ਉਹਦਾ 12 ਸਾਲਾਂ ਦਾ ਛੋਟਾ ਭਰਾ ਆ, ਉਹਦੇ ਪਾਪਾ ਨੇ ਗੁਰਪ੍ਰੀਤ ਸਿੰਘ, ਉਹਦੀ ਮੰਮਾ ਆ ਤੇ ਉਹਦੀ ਦਾਦੀ ਆ, ਜਿਹੜੇ ਪਿੰਡ ਰਹਿੰਦੇ ਆ।
ਪਾਪਾ ਹੀ ਗੱਲ ਪਾਪਾ ਦੀ ਗੱਲ।
ਹਾਂਜੀ, ਪਾਪਾ ਉਹਦੇ ਸਾਊਦੀਆ 'ਚ ਟਰੱਕ ਚਲਾਉਂਦੇ। 9 ਸਾਲਾਂ ਬਾਅਦ ਉਹ ਆਇਆ ਜੀ। ਮਤਲਬ ਕਿ 10 ਸਾਲ ਦਾ ਬੱਚੇ ਨੂੰ ਛੱਡ ਕੇ ਗਿਆ ਸੀਗਾ ਤੇ ਜਿੱਦਣ ਉਹਦੇ ਪਾਪਾ ਆਏ, 3 ਦਿਨ ਪਹਿਲਾਂ ਇਹ ਚਲਾ ਗਿਆ, ਪਿਓ ਪੁੱਤਾਂ ਦਾ ਫਿਰ ਮੇਲ ਨਹੀਂ ਆਇਆ। 10 ਸਾਲ ਦਾ ਵੇਖਿਆ, WhatsApp ਤੇ ਵੇਂਹਦਾ ਰਿਹਾ ਬਸ।
ਡੈੱਡ ਬਾਡੀ ਲਿਆਉਣ ਦੇ ਵਿੱਚ ਕਿਸੇ ਦਾ ਯੋਗਦਾਨ?
ਹਾਂਜੀ, ਡੈੱਡ ਬਾਡੀ ਲਿਆਉਣ ਦੇ ਵਿੱਚ ਸਰਬੱਤ ਦਾ ਭਲਾ, ਉਹ ਉਹਨਾਂ ਦਾ, ਉਹ ਨੌਜਵਾਨਾਂ ਦਾ, ਭਾਈ ਕਨ੍ਹਈਆ ਸੇਵਾ ਸੁਸਾਇਟੀ, ਉਹਨਾਂ ਦਾ ਬੜਾ ਯੋਗਦਾਨ ਰਿਹਾ। ਅਸੀਂ ਸੁੱਖੀ ਰੰਧਾਵਾ ਸਾਹਿਬ ਨੂੰ ਵੀ ਮਿਲੇ ਹਾਂ, ਉਹਨਾਂ ਵੀ ਮੇਲਾਂ ਪਾਈਆਂ ਸੀਗੀਆਂ। ਫਿਰ ਅਸੀਂ ਔਜਲਾ ਸਾਹਿਬ ਨੂੰ ਵੀ ਮੇਲ ਪਾਈ, ਗੁਰਦੇਵ ਔਜਲਾ, ਕੁਲਦੀਪ ਧਾਲੀਵਾਲ ਸਾਹਿਬ ਨੂੰ ਵੀ ਮੇਲ ਪਾਈ, ਉਹਨਾਂ ਕੋਲ ਗਏ ਹਾਂ, ਉਹਨਾਂ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਤੁਹਾਡਾ ਸਾਥ ਦੇਵਾਂਗੇ।
ਨਹੀਂ ਨਹੀਂ, ਕੁਲਦੀਪ।
ਤੇ ਅੱਜ 22 ਦਿਨਾਂ ਬਾਅਦ ਬੱਚੇ ਦੀ ਡੈੱਡ ਬੋਡੀ ਦਿੱਲੀ ਏਅਰਪੋਰਟ ਤੇ ਆਈ ਹੈ ਤੇ ਆਪਾਂ ਸਵੇਰੇ 7 ਵਜੇ ਰਿਸੀਵ ਕੀਤੀ ਆ ਤੇ ਹੁਣ ਉਹਦਾ ਸੰਸਕਾਰ।
ਇਹ ਸਨ ਸਾਡੇ ਨਾਲ ਚਰਨਜੀਤ ਸਿੰਘ ਖਾਲਸਾ ਜੀ, ਜਿਹੜੇ ਕਿ ਆਪਣਾ ਡੈੱਡ ਬਾਡੀ ਜਿਹੜੀ ਰਾਤੀ ਆਪਣੇ ਸਵੇਰੇ 7 ਵਜੇ ਆਈ ਆ ਤੇ ਹੁਣ 4:30 5 ਵਜੇ ਕਲੀਅਰ ਸਰਕੂਲਰ ਪਹੁੰਚੀ ਆ। ਹੁਣ ਸੰਸਕਾਰ ਕੀਤਾ ਜੀ, ਡੈੱਡ ਬਾਡੀ ਲਿਆਂਦੀ ਗਈ ਆ। ਇਹ ਆਪਣਾ ਸੰਸਥਾ ਵਾ ਸਰਬੱਤ ਦਾ ਭਲਾ ਬਾਹਰ ਦੀ, ਉਹਨਾਂ ਨੇ ਸਾਰਾ ਇਹ ਸਿਲਸਿਲਾ ਕੀਤਾ ਵਾ ਡੈੱਡ ਬਾਡੀ ਲਿਆਉਣ ਦਾ। ਬਾਕੀ ਦੇ ਫਾਦਰ ਸਾਹਿਬ ਨੇ ਉਹ 9 ਸਾਲ ਬਾਅਦ ਵਾਪਸ ਆਏ ਨੇ। ਉਹਨਾਂ ਵਾਪਸ ਆਉਣ ਦੇ ਬਾਵਜੂਦ ਵੀ ਆਪਣੇ ਬੇਟਾ ਮੋੜੀ ਦੇ। ਕੈਮਰਾਮੈਨ ਆਸ਼ਿਕ ਕੁਮਾਰ ਕੁੱਲਾ, living India news channel, Dera Baba Nanak.